ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪੁਸ਼ਪਿੰਦਰ ਕੌਰ, ਪਿੰਡ ਜਖੇਪਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਅੱਜ ਦੀ ਜਿਹੜੀ ਕਲੈਕਸ਼ਨ ਹੈ ਉਹ ਹੈਗੀ ਜੀ ਕਾਟਨ ਦੁਪੱਟਾ ਸੂਟ, ਜਿਵੇਂ ਕਿ ਮੈਂ ਪਹਿਨਿਆ ਹੋਇਆ ਕਾਟਨ ਦੁਪੱਟਾ ਸੂਟ ਆ। ਬਹੁਤ ਹੀ ਜ਼ਿਆਦਾ ਸੌਫਟ ਜਿਹੜਾ ਸਟੱਫ ਰਹੂਗਾ, ਵਧੀਆ ਕੁਆਲਿਟੀ ਦਾ, ਕੋਈ ਕਲਰ ਫੇਡ ਤੇ ਨਹੀਂ ਹੁੰਦਾ ਇਹਨਾਂ ਦਾ, ਵਧੀਆ ਕੁਆਲਿਟੀ ਦਾ ਤੁਹਾਨੂੰ ਜਿਹੜਾ ਸਾਰਾ ਸਟੱਫ ਦਵਾਂਗੇ। ਸੂਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਹੈ ਉਹ ਦਿਖਾਉਣੀ ਤੁਹਾਨੂੰ ਸ਼ੁਰੂ ਕਰਦੇ ਹਾਂ। ਬਹੁਤ ਹੀ ਪਿਆਰੇ ਪਿਆਰੇ ਜਿਹੇ ਪ੍ਰਿੰਟ ਰਹਿਣਗੇ ਜੀ ਇਹਨਾਂ ਦੇ। ਸਟੱਫ ਇਹ ਨਹੀਂ ਹੈਗਾ ਤੁਹਾਨੂੰ ਹਨਾ ਕੁਆਲਿਟੀ ਡਾਊਨ ਮਿਲੂਗੀ, ਬਹੁਤ ਹੀ ਵਧੀਆ ਸਟੱਫ ਜਿਹੜਾ ਤੁਹਾਨੂੰ ਮਿਲੂਗਾ। ਦੇਖ ਸਕਦੇ ਹੋ ਇਹ ਸ਼ਰਟ ਦੀ ਪ੍ਰਿੰਟਿੰਗ ਆ ਗਈ ਜੀ, ਸ਼ਰਟ ਦੀ ਪ੍ਰਿੰਟਿੰਗ ਹੈ। ਸਾਈਡ ਤੇ ਜਿਹੜੀ ਪੱਟੀ ਦਿੱਤੀ ਹੈ ਉਹ ਤੁਸੀਂ ਡਿਜ਼ਾਈਨਿੰਗ ਵੀ ਬਣਾ ਸਕਦੇ ਹੋ ਉਸਦੀ। ਤੇ ਜਿਹੜਾ ਬਾਟਮ ਦਾ ਦੇਖ ਸਕਦੇ ਹੋ ਤੁਸੀਂ ਪ੍ਰਿੰਟ, ਇਹ ਵਾਲਾ ਜਿਹੜਾ ਬਾਟਮ ਦਾ ਪ੍ਰਿੰਟ ਰਹੂਗਾ। ਤੁਸੀਂ ਇਹਦੀ ਵੀ ਸ਼ਰਟ ਬਣਾ ਸਕਦੇ ਹੋ, ਇਹਦੀ ਵੀ ਬਣਾ ਸਕਦੇ ਹੋ, ਤੁਹਾਡੀ ਚੋਇਸ ਹੈ, ਜਿਵੇਂ ਦੀ ਵੀ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ। ਤੇ ਦੁਪੱਟੇ ਤੁਹਾਨੂੰ ਸਾਰੇ ਖੁੱਲੇ ਡੁੱਲੇ ਮਿਲਣਗੇ ਜੀ, ਢਾਈ ਮੀਟਰ ਦੇ ਦੁਪੱਟੇ ਮਿਲਣਗੇ। ਇਹ ਬਾਰਡਰ ਵਾਲਾ ਡਿਜ਼ਾਈਨ ਆ ਗਿਆ ਜੀ, ਬਾਰਡਰ ਬਣਿਆ ਹੋਇਆ, ਸੈਂਟਰ 'ਚ ਇਸ ਤਰ੍ਹਾਂ ਦਾ ਡਿਜ਼ਾਈਨ ਆ ਜਾਊਗਾ। ਤੇ ਇਹ 'ਚ ਆਪਣੇ ਕੋਲੇ ਇੱਕ ਕਲਰ ਹੋਰ ਹੈ, ਇਹ ਵਾਲਾ ਤੁਸੀਂ ਚੈੱਕ ਕਰੋ, ਇਹ ਕਲਰ ਮਿਲ ਜੂਗਾ ਤੁਹਾਨੂੰ। ਇਸ ਤਰ੍ਹਾਂ ਦੀ ਪ੍ਰਿੰਟਿੰਗ ਆ ਤੇ ਬਾਟਮ ਦਾ ਵੀ ਤੁਹਾਨੂੰ ਪ੍ਰਿੰਟ ਚੈੱਕ ਕਰਵਾ ਦਿੰਨੇ ਆ। ਇਸ ਤਰ੍ਹਾਂ ਦਾ ਜਿਹੜਾ ਬਾਟਮ ਤੇ ਪ੍ਰਿੰਟ ਆਊਗਾ ਜੀ। ਦੁਪੱਟਾ ਸੇਮ ਉਸੇ ਤਰ੍ਹਾਂ ਦਾ ਹੀ ਆਊਗਾ ਜੀ। ਸਾਰੇ ਦੁਪੱਟੇ ਤੁਹਾਨੂੰ ਦੱਸਿਆ ਜਿਵੇਂ ਕਿ ਖੁੱਲੇ ਡੁੱਲੇ ਹੋਣਗੇ, ਢਾਈ ਮੀਟਰ ਦੇ ਹੋਣਗੇ। ਇਸ ਤਰ੍ਹਾਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਨੇ ਆ। ਇਹ ਦੇਖੋ ਤੁਸੀਂ, ਇਹ ਆ ਗਿਆ ਜੀ ਸਿੱਧਾ ਪਾਸਾ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇ ਜੀ ਇਸ ਤਰ੍ਹਾਂ ਦੇ। ਤੇ ਇੱਕ ਆਹ ਵਾਲੀ ਪ੍ਰਿੰਟਿੰਗ, ਇਹ ਵੀ ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਆ। ਇਹ ਬਾਟਮ ਦਾ ਪ੍ਰਿੰਟ ਆ ਗਿਆ ਜੀ, ਇਹ ਸ਼ਰਟ ਦੀ ਪ੍ਰਿੰਟਿੰਗ ਆ ਗਈ। ਦੇਖੋ ਤੁਸੀਂ ਕਿੰਨਾ ਸੋਹਣਾ ਪ੍ਰਿੰਟ ਹੈ ਜੀ, ਕਲਰ ਵੀ ਬਹੁਤ ਹੀ ਪਿਆਰਾ ਹੈ ਜੀ ਇਹਦਾ। ਸਟੱਫ ਬਹੁਤ ਹੀ ਜ਼ਿਆਦਾ ਸੌਫਟ ਹੈ, ਕੋਈ ਤੁਹਾਨੂੰ ਮਿਕਸ ਨਹੀਂ ਮਿਲੂਗਾ, ਬਹੁਤ ਹੀ ਵਧੀਆ ਕੁਆਲਿਟੀ ਹੈ ਜਿਹੜੀ ਤੁਹਾਨੂੰ ਸਟੱਫ ਦੀ ਮਿਲੂਗੀ। ਇਹ ਦੇਖੋ ਇਹਦਾ ਜਿਹੜਾ ਦੁਪੱਟਾ ਉਹ ਇਸ ਤਰ੍ਹਾਂ ਦਾ ਹੋਊਗਾ। ਪੂਰੇ ਦੁਪੱਟੇ 'ਚ ਤੁਹਾਨੂੰ ਇਸ ਤਰ੍ਹਾਂ ਦੀ ਪ੍ਰਿੰਟਿੰਗ ਮਿਲੂਗੀ, ਬਾਰਡਰ ਬਣਿਆ ਹੋਇਆ ਜੀ ਦੁਪੱਟੇ ਦਾ, ਫੋਰ ਸਾਈਡ ਬਾਰਡਰ ਬਣਿਆ ਹੋਇਆ। ਇਹਦੇ ਵਿੱਚ ਵੀ ਆਪਣੇ ਕੋਲ ਇੱਕ ਕਲਰ ਹੋਰ ਹੈ, ਇਹ ਦੇਖੋ, ਇਹ ਬਹੁਤ ਜਲਦੀ ਸੋਲਡ ਆਊਟ ਹੁੰਦਾ ਆਪਣਾ ਕਲਰ, ਫਰੋਜ਼ੀ ਕਲਰ, ਕਿਉਂਕਿ ਬਹੁਤ ਘੱਟ ਜਿਹੜਾ ਪ੍ਰਿੰਟ ਜਿਹੜਾ ਇਹ ਆਉਂਦਾ ਕਾਟਨ ਦੇ ਵਿੱਚ। ਇਸ ਤਰ੍ਹਾਂ ਦੀ ਪ੍ਰਿੰਟਿੰਗ ਇਹ ਆ ਗਈ ਜੀ ਇਹਦੀ ਬਾਟਮ ਤੇ ਇਹ ਆ ਗਿਆ ਜੀ ਇਹਦਾ ਦੁਪੱਟਾ ਸੇਮ ਪ੍ਰਿੰਟਿੰਗ ਦਾ। ਇਸ ਤਰ੍ਹਾਂ ਦੀ ਪ੍ਰਿੰਟਿੰਗ ਸਾਰੇ ਦੁਪੱਟੇ 'ਚ ਤੇ ਬਾਰਡਰ ਬਣਿਆ ਹੋਇਆ ਫੋਰ ਸਾਈਡ। ਤੇ ਇੱਕ ਆ ਨਵਾਂ ਡਿਜ਼ਾਈਨ ਆਇਆ ਜੀ ਆਪਣਾ, ਇਹ ਵੀ ਆਪਣੇ ਕੋਲੇ ਕਾਫੀ ਕਲਰਸ 'ਚ ਆਇਆ। ਤੁਸੀਂ WhatsApp ਤੇ ਡੀ ਐਮ ਕਰ ਸਕਦੇ ਹੋ ਸਾਨੂੰ, ਇਹਦੇ ਕਲਰ ਪ੍ਰਿੰਟ ਚੈੱਕ ਕਰ ਸਕਦੇ ਹੋ ਉੱਥੇ। ਇਹ ਦੇਖੋ ਤੁਸੀਂ ਸ਼ਰਟ ਬਣੀ ਹੋਈ ਹੈ ਜੀ, ਇਹ ਕਲਰ ਵੀ ਬਹੁਤ ਪਿਆਰਾ, ਨਾ ਹੀ ਇਹ ਬਰਾਊਨ ਕਲਰ ਕਾਫੀ ਆ ਗਿਆ, ਨਾ ਹੀ ਮੈਰੂਨ ਆ ਗਿਆ।
ਕਾਫੀ ਮਰੂਨ ਸ਼ੇਡ ਆ ਗਿਆ ਜੀ। ਇਹਦਾ ਦੁਪੱਟੇ ਤੋਂ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਇਹ ਦੇਖੋ ਤੁਸੀਂ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੋਇਆ ਹੋਇਆ ਸਾਰੇ ਦੁਪੱਟੇ 'ਚ। ਸਾਰੇ ਤੁਹਾਨੂੰ ਹਨਾ ਵਧੀਆ ਕੁਆਲਿਟੀ ਮਿਲੂਗੀ। ਤੁਸੀਂ ਇਹ ਸੂਟ ਅਨਸਟਿਚ ਵੀ ਸਾਡੇ ਕੋਲੋਂ ਬਾਈ ਕਰ ਸਕਦੇ ਹੋ, ਵਿਦ ਸਟਿਚਿੰਗ ਵੀ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਜੇ ਤੁਹਾਨੂੰ ਹਨਾ ਕੋਈ ਵੀ ਸੂਟ ਚਾਹੀਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਜੇ ਤੁ ਜਦੋਂ ਵੀ ਤੁਸੀਂ ਹਨਾ ਜਿਹੜੇ ਨਵੇਂ ਭੈਣਾਂ ਸਾਡੇ ਨਾਲ ਜੁੜ ਰਹੀਆਂ ਨੇ, ਜਦੋਂ ਵੀ ਸਾਨੂੰ ਮੈਸੇਜ ਕਰਦੀਆਂ ਨੇ WhatsApp ਤੇ, ਤੁਹਾਨੂੰ ਨਾਲ ਦੀ ਨਾਲ ਇੱਕ ਜਿਹੜਾ ਲਿੰਕ ਸ਼ੋ ਹੁੰਦਾ, ਉਹ ਸਾਡੇ ਗਰੁੱਪ ਦਾ ਲਿੰਕ ਹੈ ਜੀ। ਤੁਸੀਂ ਉਸ 'ਚ ਵੀ ਐਡ ਹੋ ਸਕਦੇ ਹੋ। ਜਿਹੜੀ ਪ੍ਰਿੰਟਿੰਗ ਵਗੈਰਾ ਉਹ 'ਚ ਆਪਾਂ ਪਾਉਂਦੇ ਰਹਿੰਦੇ ਹਾਂ, ਤੇ ਸਭ ਤੋਂ ਪਹਿਲਾਂ ਜਿਹੜੀ ਪ੍ਰਿੰਟਿੰਗ ਵਗੈਰਾ ਉੱਥੇ ਹੀ ਪੈਂਦੀ ਹੈ ਜੀ। ਕੋਈ ਵੀ ਸੂਟ ਰੈਡੀ ਕਰਦੇ ਹਾਂ ਆਪਾਂ ਗਰੁੱਪ 'ਚ ਸ਼ੇਅਰ ਕਰਦੇ ਹਾਂ। ਹਾਂਜੀ, ਜੇ ਕੋਈ ਵੀ ਸੂਟ ਪਸੰਦ ਆਏ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕੋਈ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਓ ਜੀ ਆਪਣਾ ਆਰਡਰ ਪਲੇਸ ਕਰਨ ਦੇ ਲਈ। Thank you ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।